ਮਨੁੱਖ ਦਾ ਜਨਮ ਤੇ ਚਿੱਕੜ ਦੇ ਚੋਂ ਹੈ, ਕਾਮ ਤੋਂ ਹੈ, ਵਾਸ਼ਨਾ ਤੋਂ ਹੈ। ਮਾਤਾ ਪਿਤਾ ਦੀ ਵਾਸ਼ਨਾ ਤੋਂ ਜਨਮ, ਈਸ਼ਵਰ ਦਾ ਨਹੀਂ ਹੈ। ਕਮਲ ਚਿੱਕੜ ਤੋਂ ਪੈਦਾ ਹੁੰਦਾ ਹੈ। ਚਿੱਕੜ ਤੋਂ ਪੈਦਾ ਹੋਣਾ ਕੋਈ ਬੁਰਾਈ ਨਹੀਂ। ਚਿੱਕੜ ਦੇ ਵਿੱਚ ਫਸ ਜਾਣਾ, ਚਿੱਕੜ ਦੇ ਵਿੱਚ ਡੁੱਬ ਜਾਣਾ, ਬਸ ਇਹ ਜ਼ਿੰਦਗੀ ਦੀ ਬਾਜ਼ੀ ਜਿੱਤੀ ਨਹੀਂ। ਕੁਝ ਸਮੇਂ ਤੱਕ ਚਿੱਕੜ ਦੇ ਚ ਥੱਲੇ, ਕੋਈ ਗੱਲ ਨਹੀਂ, ਪਰ ਹੁਣ ਤੇ ਤੂੰ ਉੱਪਰ ਉੱਠ। ਪਰ ਕਿਧਰੇ ਪਾਣੀ ਇੱਕਦਮ ਵਧਿਆ, ਜ਼ੋਰ ਦਾ, ਨਹੀਂ ਸੰਭਾਲ ਸਕਿਆ। ਕਈ ਦਫਾ ਧਨ ਸੰਪਦਾ ਤੇ ਪ੍ਰਭਤਾ ਅਚਾਨਕ ਵੱਧਦੀ ਹੈ, ਮਨੁੱਖ ਨਹੀਂ ਸੰਭਾਲ ਸਕਦਾ, ਡੁੱਬ ਗਿਆ, ਗਰਕ ਹੋ ਗਿਆ। ਐਸਾ ਗਰਕ ਹੋ ਗਿਆ, ਨਾ ਸਿੱਖੀ ਰਹੀ, ਨਾ ਗੁਰੂ ਭਗਤੀ ਰਹੀ, ਨਾ ਗੁਰਬਾਣੀ ਰਹੀ, ਨਾ ਰਹਿਤ ਰਹੀ, ਨਾ ਬਹਿਤ ਰਹੀ, ਨਾ ਸਤਸੰਗ, ਨਾ ਗੁਰਦੁਆਰਾ, ਕੁਝ ਵੀ ਨਹੀਂ ਰਿਹਾ, ਡੁੱਬ ਗਿਆ। ਪੰਕਜ ਫਾਤੇ ਪੰਕ ਮਹਾਮਦ ਗੁੰਫਿਆ। ਜਮਿਆ ਚਿੱਕੜ ਤੋਂ ਸੀ, ਵਾਸ਼ਨਾ ਤੋਂ ਸੀ, ਲੇਕਿਨ ਹੁਣ ਮਰਦੇ ਦਮ ਤੱਕ ਵਾਸ਼ਨਾ ਦੇ ਚ ਹੈ। ਪ੍ਰਾਣ ਵੀ ਇਸ ਦੇ ਨਿਕਲਦੇ ਪਏ ਨੇ, ਮਰ ਰਿਹਾ ਹੈ, ਪਰ ਅੰਦਰ ਕਾਮਨਾ ਹੈ, ਵਾਸ਼ਨਾ ਹੈ। ਮਹਾਰਾਜ ਕਹਿੰਦੇ ਨੇ, ਐ ਕਮਲ, ਜ਼ਿੰਦਗੀ ਤੇਰੀ ਅਕਾਰਤ ਚਲੀ ਗਈ। ਧਨ ਸੰਪਦਾ ਵੱਧਦੀ ਹੈ ਤਾਂ ਮਨੁੱਖ ਦੀ ਵਾਸ਼ਨਾ ਵੱਧਦੀ ਹੈ। ਮੈਂ ਜਦ ਸੁਣ ਕੇ ਹੈਰਾਨ ਹੋਣਾ ਔਰ ਪੜ੍ਹ ਕੇ ਵੀ, ਮਹਾਰਾਜਾ ਪਟਿਆਲਾ ਦੀ 400 ਰਾਣੀਆਂ, 600 ਬੇਗਮਾਂ ਨਿਜ਼ਾਮ ਹੈਦਰਾਬਾਦ ਦੀਆਂ। ਇਸਤਰੀ ਕੀ ਇੱਕ ਖਿਲੌਣਾ ਹੈ, ਭੇਡਾਂ ਨੇ, ਬੱਕਰੀਆਂ ਨੇ, ਵਸਤੂਆਂ ਨੇ, ਔਰ ਧਨ ਸੰਪਦਾ ਦੇ ਵਧਦਿਆਂ ਵਾਸ਼ਨਾ ਵੱਧਦੀ ਹੈ। ਔਰ ਇਸਤਰੀ ਨਾਲ ਪਤਨੀ ਦਾ ਕੋਈ ਸੰਬੰਧ ਨਹੀਂ ਰਹਿ ਜਾਂਦਾ, ਘਰਵਾਲੀ ਦਾ ਕੋਈ ਸੰਬੰਧ ਨਹੀਂ ਰਹਿ ਜਾਂਦਾ, ਸਿਰਫ ਵਾਸ਼ਨਾ ਦਾ, ਹੋਰ ਕੋਈ ਮਤਲਬ ਹੀ ਨਹੀਂ। ਚਿੱਕੜ ਚੋਂ ਜੰਮਿਆ, ਚਿੱਕੜ 'ਚ ਫਸ ਕੇ ਰਹਿ ਗਿਆ, ਚਿੱਕੜ ਦੇ 'ਚ ਮਰ ਗਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਪੰਕਜ ਫਾਤੇ ਪੰਕ ਮਹਾਮਦ ਗੁੰਫਿਆ, ਅੰਗ ਸੰਗ ਉਰਝਾਏ ਬਿਸਰਤੇ ਸੁੰਫਿਆ। ਐਸਾ ਉਲਝਿਆ ਇਸ ਚਿੱਕੜ ਦੇ ਵਿੱਚ, ਆਪਣਾ ਸੁਹੱਪਣ ਭੁੱਲ ਗਿਆ, ਆਪਣੀ ਸੁਗੰਧੀ ਭੁੱਲ ਗਿਆ, ਆਪਣੀ ਕੋਮਲਤਾ ਭੁੱਲ ਗਿਆ। ਹੁਣ ਤੇ ਉੱਪਰ ਚਿੱਕੜ ਪੈ ਗਿਆ। ਚਿੱਕੜ ਨੇ ਇਸ ਦਾ ਸਾਰਾ ਸੁਹੱਪਣ ਖਤਮ ਕਰ ਦਿੱਤਾ ਹੈ, ਇਹਦੀ ਕੋਮਲਤਾ ਭ੍ਰਸ਼ਟ ਕਰ ਦਿੱਤੀ ਹੈ, ਇਹਦੀ ਮਹਿਕ ਵੀ ਦਬਾ ਕੇ ਰੱਖ ਦਿੱਤੀ।
ਐਸਾ ਵਾਸ਼ਨਾ ਦੇ ਵਿੱਚ ਫਸਿਆ, ਇਹਦੇ ਸਾਰੇ ਗੁਣਾਂ ਦੇ ਉੱਤੇ ਮਿੱਟੀ ਪੈ ਗਈ, ਚਿੱਕੜ ਪੈ ਗਿਆ। ਪੰਕਜ ਫਾਤੇ ਪੰਕ ਮਹਾਮਦ ਗੁੰਫਿਆ, ਅੰਗ ਸੰਗ ਉਰਝਾਏ ਬਿਸਰਤੇ ਸੁੰਫਿਆ। ਸੁੰਫਿਆ ਆਪਣੀ ਸੁਗੰਧੀ ਭੁੱਲ ਗਿਆ, ਆਪਣਾ ਸੁਆਪਣ ਭੁੱਲ ਗਿਆ, ਆਪਣੀ ਕੋਮਲਤਾ ਭੁੱਲ ਗਿਆ। ਦੁਨੀਆ ਵਿੱਚ ਕਿਤਨੇ ਪਤਨੀ ਭੁੱਲ ਗਏ। ਧਨ ਸੰਪਦਾ ਦੇ ਆਉਂਦਿਆਂ ਵਾਸ਼ਨਾ ਵੱਧਦੀ ਹੈ ਔਰ ਮਨੁੱਖ ਡੁੱਬਦੇ ਨੇ, ਗਰਕ ਹੁੰਦੇ ਨੇ। ਧਨ ਸੰਪਦਾ ਦੇ ਆਉਣ ਨਾਲ ਜਾਂ ਧਨ ਸੰਪਦਾ ਦੀ ਲਾਲਸਾ ਦੇ ਨਾਲ ਮਨੁੱਖ ਦੇ ਅੰਦਰ ਇਹ ਵਾਸ਼ਨਾ ਵੱਧਦੀ ਹੈ, ਚਿੱਕੜ ਵਿੱਚ ਫਸਦਾ ਹੈ। ਕਦੀ ਕਦਾਈ ਕੋਈ ਮਨੁੱਖ ਕਮਲ ਦੀ ਤਰ੍ਹਾਂ ਉੱਪਰ ਉੱਠਦਾ ਹੈ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਚਰਪਟ ਨਾਲ ਨੂੰ ਸਮਝਾਉਂਦੇ ਹੋਇਆਂ ਕਹਿੰਦੇ ਨੇ, ਜੈਸੇ ਜਲ ਮੇ ਕਮਲ ਨਿਰਾਲਮ ਮੁਰਗਾ ਹੀ ਨੇ ਸਾਣੇ, ਸ਼ਬਦ ਸੁਰਤ ਭਵ ਸਾਗਰ ਤਰੀਏ ਨਾਨਕ ਨਾਮ ਵਖਾਣੇ। ਚਰਪਟ ਨੇ ਇੱਥੇ ਪ੍ਰਸ਼ਨ ਕੀਤਾ ਹੈ, ਮਹਾਰਾਜ ਇਹ ਕਿਸ ਤਰ੍ਹਾਂ ਰਹੀਏ ਫਿਰ, ਡੁੱਬੀਏ ਵੀ ਨਾ ਤੇ ਚਿੱਕੜ ਦੇ ਵਿੱਚ ਫਸੀਏ ਵੀ ਨਾ, ਕੋਈ ਯੁਗਤੀ, ਕੋਈ ਢੰਗ? ਜਪ ਤਪ ਤੇ ਅਸੀਂ ਬਹੁਤ ਕੀਤਾ, ਇਸ ਨਾਲ ਮਸਲਾ ਨਹੀਂ ਹੱਲ ਹੋਇਆ। ਬਹੁਤ ਸਮਾਂ ਹੋ ਗਿਆ ਅੰਮ੍ਰਿਤ ਵੇਲੇ ਹੀ ਉੱਠਦੇ ਹਾਂ, ਸਾਰੀ ਸਾਰੀ ਰਾਤ ਜਾਗ ਕੇ ਭਜਨ ਕਰਦੇ ਹਾਂ, ਮਸਲਾ ਹੱਲ ਨਹੀਂ ਹੋਇਆ। ਧਰਮ ਗ੍ਰੰਥਾਂ ਦਾ ਬਹੁਤ ਪਾਠ ਕਰਦੇ ਹਾਂ, ਗੱਲ ਨਹੀਂ ਬਣੀ। ਕੱਲ ਮੈਂ ਅਰਜ਼ ਵੀ ਕੀਤੀ ਸੀ, ਭਰਤਰੀ ਨੇ ਐਸਾ ਰੋਣਾ ਵੀ ਰੋਇਆ, ਇਹ ਸਭ ਕੁਝ ਮੈਂ ਕੀਤਾ, ਗੱਲ ਤੇ ਨਹੀਂ ਬਣੀ। ਤੋ ਪਤਾ ਹੈ ਗੁਰੂ ਨਾਨਕ ਦੇਵ ਜੀ ਕੀ ਕਹਿੰਦੇ ਨੇ? ਰਹੇ ਇਕਾਂਤ ਏਕੋ ਮਸ ਵਸਿਆ, ਆਸਾ ਮਾਹੇ ਨਿਰਾਸੋ। ਮਨ ਦੇ ਵਿੱਚ ਜਿਹੜੀ ਵਿਚਾਰਾਂ ਦੀ ਤੇ ਵਿਕਾਰਾਂ ਦੀ ਭੀੜ ਹੈ, ਮਨ ਨੂੰ ਇਕਾਂਤ ਕਰ ਲੈ, ਇਹਨੂੰ ਪਰੇ ਕਰ। ਤੇ ਕਿਸ ਤਰ੍ਹਾਂ ਇਹ ਪਰੇ ਹੋਵੇਗੀ? ਵੇਖ, ਆਪਣਾ ਮਨ ਵੇਖ, ਬਸ ਵੇਖਦਿਆਂ ਹੀ ਵਿਕਾਰ ਭੱਜਣਗੇ, ਵੇਖਦਿਆਂ ਹੀ ਗਲਤ ਵਿਚਾਰ ਭੱਜਣਗੇ। ਵੇਖਣਾ ਬੜਾ ਔਖਾ ਹੈ, ਅੰਤਰਮੁਖੀ ਹੋਣਾ ਇਸੇ ਨੂੰ ਕਹਿੰਦੇ ਨੇ। ਸੁਚੇਤ ਹੋ ਕੇ ਦੇਖ ਆਪਣੇ ਵਿਚਾਰਾਂ ਨੂੰ, ਮਲੀਨ ਵਿਚਾਰ ਉਸੇ ਵਕਤ ਸ਼ਾਂਤ ਹੋ ਜਾਣਗੇ। ਆਸਾ ਮਾਹੇ ਨਿਰਾਸੋ, ਤੋਂ ਮਨ ਦੇ ਵਿੱਚ ਇੱਛਾਵਾਂ ਕਾਮਨਾਵਾਂ ਤੇ ਪੈਦਾ ਹੋਣਗੀਆਂ। ਆਸਾ ਮਾਹੇ ਨਿਰਾਸੋ, ਆਸਾ ਦੇ ਵਿੱਚ ਨਿਰਾਸ਼ ਹੋ ਕੇ ਰਹੇ, ਕਿਸ ਤਰ੍ਹਾਂ ਇਹ ਕਿਸ ਤਰ੍ਹਾਂ ਹੋ ਸਕਦਾ? ਔਰ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਈ ਥਾਵਾਂ ਤੇ ਕਿਹਾ। ਰਾਮਕਲੀ ਰਾਗ ਦੇ ਹੋਰ ਸ਼ਬਦ ਦੇ ਵਿੱਚ ਵੀ ਸਤਿਗੁਰੂ ਦੇਵ ਜੀ ਮਹਾਰਾਜ ਐਸਾ ਹੀ ਉਪਦੇਸ਼ ਕਰਦੇ ਨੇ। ਔਰ ਸਮੇਂ ਦੀ ਗਤੀ ਨੂੰ ਮੁੱਖ ਰੱਖਦੇ ਆਇਆ ਇਸੇ ਪੰਕਤੀ ਨੂੰ ਲਈਏ।
ਰਹੇ ਇਕਾਂਤ ਏਕੋ ਮਨ ਵਸਿਆ, ਆਸਾ ਮਾਹੇ ਨਿਰਾਸੋ। ਆਸਾ ਮਾਹੇ ਨਿਰਾਸ ਵਲਾਏ, ਨੇਚੋ ਨਾਨਕ ਕਰਤੇ ਪਾਏ। ਨਿਸ਼ਚੈ ਕਰਕੇ ਜਾਣੋ, ਉਹਨੂੰ ਕਰਤੇ ਪੁਰਖ ਦੀ ਪ੍ਰਾਪਤੀ ਹੋ ਜਾਏਗੀ ਜੋ ਆਸਾ ਵਿੱਚ ਨਿਰਾਸ਼ ਹੋ ਕੇ ਰਹਿੰਦਾ ਹੈ। ਇਹ ਕਿਸ ਤਰ੍ਹਾਂ ਹੋ ਸਕਦਾ ਹੈ ਆਸਾ ਵਿੱਚ ਨਿਰਾਸ਼? ਤੋ ਮਹਾਰਾਜ ਇਹ ਕਹਿ ਰਹੇ ਨੇ, ਜਪ ਤਪ ਤੂੰ ਕਰਦਾ ਪਿਆ, ਬੰਦਗੀ ਤੂੰ ਕਰਦਾ ਪਿਆ, ਤੇਰੀ ਕੋਈ ਇੱਛਾ ਪੂਰੀ ਹੋ ਜਾਏ ਤਾਂ ਸਮਝੀ ਪਰਮਾਤਮਾ ਦੀ ਇੱਛਾ ਵੀ ਇਹੀ ਸੀ ਤਾਂ ਪੂਰੀ ਹੋਈ ਹੈ, ਰੱਬ ਦੀ ਰਜ਼ਾ ਵੀ ਇਹੀ ਸੀ ਤਾਂ ਪੂਰੀ ਹੋਈ ਹੈ। ਤੇਰੇ ਕਰਮਾਂ ਅਨੁਸਾਰ ਬਣਿਆ ਹੋਇਆ ਜਿਹੜਾ ਵਿਧਾਨ ਸੀ, ਪ੍ਰੀ ਪਲੈਨਿੰਗ, ਜੋ ਸਾਰਾ ਸਿਲਸਿਲਾ ਬਣਿਆ ਹੋਇਆ ਹੈ, ਇਹ ਉਸ ਦੇ ਮੁਤਾਬਕ ਹੋਇਆ ਹੈ। ਅਗਰ ਕੋਈ ਇੱਛਾ ਤੇਰੀ ਪੂਰੀ ਨਹੀਂ ਹੋਈ ਤਾਂ ਨਹੀਂ ਹੋਣੀ ਸੀ। ਇਸ ਨੂੰ ਤੂੰ ਈਸ਼ਵਰ ਦੀ ਰਜ਼ਾ, ਉਸ ਦਾ ਨਿਯਮ, ਉਸ ਦਾ ਵਿਧਾਨ ਸਮਝ। ਤੇਰੀ ਕੋਈ ਇੱਛਾ ਪੂਰੀ ਹੋ ਗਈ ਹੈ, ਇਸ ਵਾਸਤੇ ਪੂਰੀ ਹੋਈ ਹੈ ਕਿ ਪਰਮਾਤਮਾ ਵੀ ਇਹੀ ਚਾਹੁੰਦਾ ਸੀ। ਅਗਰ ਕੋਈ ਇੱਛਾ ਤੇਰੀ ਪੂਰੀ ਨਹੀਂ ਹੋਈ ਤਾਂ ਸਮਝ ਲੈਣਾ ਪਰਮਾਤਮਾ ਦੀ ਇੱਛਾ ਕੋਈ ਹੋਰ ਹੈ, ਤੇਰੇ ਕਰਮਾਂ ਅਨੁਸਾਰ ਉਸਨੇ ਕੁਝ ਹੋਰ ਵਿਧਾਨ ਬਣਾਇਆ ਹੈ। ਤੂੰ ਉਸ ਦੀ ਰਜ਼ਾ ਨੂੰ ਮੰਨ, ਉਸ ਦੇ ਭਾਣੇ ਵਿੱਚ ਰਾਜ਼ੀ ਹੋ, ਮਨ ਟਿਕ ਜਾਏਗਾ। ਕਿਤਨੀਆਂ ਇੱਛਾਵਾਂ ਨੇ ਨਹੀਂ ਪੂਰੀਆਂ ਹੁੰਦੀਆਂ ਤਾਂ ਫਿਰ ਅਸੀਂ ਗਿਲੇ ਨਾਲ ਭਰ ਜਾਂਦੇ ਹਾਂ। ਹੇ ਪ੍ਰਮਾਤਮਾ, ਤੂੰ ਗਜ਼ਬ ਕਰ ਦਿੱਤਾ, ਅਖੰਡ ਪਾਠ ਵੀ ਰਖਾਇਆ, ਲੰਗਰ ਵੀ ਕਰਾਇਆ ਔਰ ਸੰਗਤਾਂ ਦੀ ਸੇਵਾ ਵੀ ਕੀਤੀ, ਪਰ ਸਾਡੀ ਗੱਲ ਨਹੀਂ ਬਣੀ। ਗਿਲੇ ਨਾਲ ਭਰ ਗਏ, ਸ਼ਿਕਵਿਆਂ ਨਾਲ ਭਰ ਗਏ। ਤਾਂ ਮਹਾਰਾਜ ਇੱਥੇ ਕਹਿੰਦੇ ਨੇ ਕੋਈ ਇੱਛਾ ਪੂਰੀ ਹੋ ਗਈ ਹੈ ਤਾਂ ਇਸ ਵਾਸਤੇ ਕਿ ਉਹ ਪੂਰੀ ਹੋਣੀ ਸੀ, ਈਸ਼ਵਰ ਦੀ ਇੱਛਾ ਵੀ ਇਹੀ ਸੀ। ਅਗਰ ਨਹੀਂ ਹੋਈ ਤਾਂ ਫਿਰ ਈਸ਼ਵਰ ਦੀ ਇੱਛਾ ਕੋਈ ਹੋਰ ਹੈ। ਤੋ ਇਸ ਤਰ੍ਹਾਂ ਆਸਾ ਵਿੱਚ ਨਿਰਾਸ਼ ਹੋ ਕੇ ਰਹਿ, ਯਕੀਨ ਜਾਣ ਚਰਪਟ ਤੂੰ ਕਮਲ ਦੀ ਤਰ੍ਹਾਂ ਹੋ ਜਾਏਗਾ। ਆਸਾ ਵਿੱਚ ਨਿਰਾਸ਼ ਹੋਣ ਦੀ ਤੈਨੂੰ ਜਾਚ ਨਾ ਹੋਈ ਤਾਂ ਫਿਰ ਇਤਨੀ ਗੱਲ ਯਾਦ ਰੱਖ, ਗਿਲਿਆਂ ਨਾਲ ਭਰ ਜਾਏਗਾ, ਗਿਲੇ ਡੋਬ ਕੇ ਰੱਖ ਦੇਣਗੇ, ਗਿਲੇ ਗਰਕ ਕਰਕੇ ਰੱਖ ਦੇਣਗੇ, ਗਿਲੇ ਬਰਬਾਦ ਕਰਕੇ ਰੱਖ ਦੇਣਗੇ। ਕਿਸੇ ਮਿੱਤਰ ਤੇ ਤੁਸੀਂ ਰੋਜ਼-ਰੋਜ਼ ਗਿਲਾ ਕਰੋ, ਮਿੱਤਰਤਾ ਦੁਸ਼ਮਣੀ 'ਚ ਬਦਲ ਜਾਂਦੀ ਹੈ। ਕੋਈ ਪਤਨੀ ਰੋਜ਼-ਰੋਜ਼ ਪਤੀ ਤੇ ਗਿਲੇ ਕਰੇ ਤੇ ਕੋਈ ਪਤੀ ਹਰ ਵਕਤ ਪਤਨੀ ਤੇ ਗਿਲੇ ਕਰੇ, ਸੰਬੰਧਾਂ ਦੇ ਦਰਾੜ ਪੈ ਜਾਂਦੀ ਹੈ। ਹਰ ਵਕਤ ਪਿਓ ਪੁੱਤਰ ਤੇ ਗਿਲੇ ਹੀ ਕਰਦਾ ਜਾਏ ਤੇ ਪੁੱਤਰ ਹਰ ਵਕਤ ਪਿਤਾ ਤੇ ਗਿਲਾ ਹੀ ਕਰਦਾ ਜਾਏ, ਹਰ ਵਕਤ ਗਿਲਿਆਂ ਨਾਲ ਰਿਸ਼ਤੇ ਟੁੱਟਦੇ ਨੇ, ਜੁੜਦੇ ਨਹੀਂ ਨੇ। ਕਿ ਤੂੰ ਹਰ ਵਕਤ ਰੱਬ ਤੇ ਗੁਰੂ ਤੇ ਗਿਲਾ ਹੀ ਕਰਦਾ ਜਾਏ, ਤੋ ਗਿਲੇ ਜਿਤਨੇ ਤੂੰ ਕਰੇਗਾ ਉਤਨਾ ਦੂਰ ਚਲਾ ਜਾਏਗਾ, ਔਰ ਜਿਤਨਾ ਦੂਰ ਜਾਏਗਾ ਉਤਨਾ ਹੀ ਡੁੱਬ ਜਾਏਗਾ, ਗਰਕ ਹੋ ਜਾਏਗਾ। ਨੇੜੇ ਆਉਣ ਦਾ ਮਤਲਬ ਹੈ ਸ਼ੁਕਰਾਨਾ, ਤੇਰਾ ਧੰਨਵਾਦ, ਜੋ ਹੋਇਆ ਹੈ ਮੇਰੇ ਕਰਮ, ਜੋ ਹੋਇਆ ਹੈ ਤੇਰੀ ਰਜ਼ਾ, ਮੈਨੂੰ ਪ੍ਰਵਾਨ, ਮੈਨੂੰ ਕਬੂਲ।
ਔਰ ਜਿਸ ਨੂੰ ਇਸ ਹੁਕਮ ਦੀ ਸਮਝ ਆ ਗਈ ਤੇ ਮੰਨਣ ਦੀ ਜਾਂਚ ਆ ਗਈ, ਮਹਾਰਾਜ ਕਹਿੰਦੇ ਨੇ ਉਸਨੇ ਪ੍ਰਮਾਤਮਾ ਦੇ ਰਾਜ਼ ਨੂੰ ਸਮਝ ਲਿਆ। ਕਹੋ ਨਾਨਕ ਜਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ।